ਅੱਜ ਮੈਂ ਆਪਣੇ ਬੇਟੇ ਦੀ ਫਰਮਾਇਸ਼ ਤੇ ਬਣਾ ਰਹੀ ਹਾਂ ਉਹਦਾ ਫੇਵਰੇਟ ਗਾਜਰ ਦਾ ਗਜਰੇਲਾ। ਗਾਜਰ ਦਾ ਗਜਰੇਲਾ ਮੇਰੇ ਬੇਟੇ ਦਾ ਬਹੁਤ ਹੀ ਜ਼ਿਆਦਾ ਫੇਵਰੇਟ ਹੈ। ਵੈਸੇ ਤਾਂ ਅਸੀਂ ਘਰ ਵਿੱਚ ਸਾਰੇ ਹੀ ਖਾ ਲੈਂਦੇ ਹਾਂ ਗਜਰੇਲਾ, ਬਟ ਅਗਰ ਸੱਚੀ ਦੱਸਾਂ ਸਭ ਤੋਂ ਜ਼ਿਆਦਾ ਫੇਵਰੇਟ ਉਹਦਾ ਹੈ, ਕਿਉਂਕਿ ਉਹੀ ਮੇਰੇ ਕੋਲ ਕਹਿ ਕੇ ਬਣਵਾਉਂਦਾ ਗਾਜਰ ਦਾ ਗਜਰੇਲਾ। ਤੇ ਅੱਜ ਵੀ ਉਹਦੀ ਫਰਮਾਇਸ਼ ਸੀ ਕਿ ਗਾਜਰ ਦਾ ਗਜਰੇਲਾ ਬਣਾ ਦਿਓ। ਉਹਦੇ ਲਈ ਮੈਂ ਇੱਥੇ ਲੈ ਕੇ ਹੀ ਗਾਜਰ, ਮੈਂ ਡੇਢ ਕਿਲੋ ਗਾਜਰ ਲਈ ਸੀ। ਉਹਨੂੰ ਹੀ ਸਭ ਤੋਂ ਪਹਿਲੇ ਛਿੱਲ ਕੇ ਨਾ ਚੰਗੀ ਤਰ੍ਹਾਂ ਸਾਫ਼ ਪਾਣੀ 'ਚ ਧੋ ਲਿਆ ਸੀ, ਕਿਉਂਕਿ ਬਹੁਤ ਜ਼ਿਆਦਾ ਮਿੱਟੀ ਲੱਗੀ ਹੁੰਦੀ ਆ। ਹੁਣ ਇਹਨੂੰ ਕਰਾਂਗੇ ਕੱਦੂਕਸ। ਇੱਧਰ ਲੈ ਲਿਆ ਗ੍ਰੇਟਰ ਤੇ ਮੋਟੇ ਵਾਲੀ ਸਾਈਡ ਤੋਂ ਅਸੀਂ ਇੱਥੇ ਕੱਦੂਕਸ ਕਰਕੇ ਤਿਆਰ ਕਰਾਂਗੇ, ਮੋਟੇ-ਮੋਟੇ ਲੱਛੇ ਤਿਆਰ ਕਰਾਂਗੇ। ਗਾਜਰ ਨੂੰ ਕੱਦੂਕਸ ਕਰਨਾ ਸਭ ਤੋਂ ਵੱਡਾ ਟਾਰਗੇਟ ਹੈ, ਬਹੁਤ ਮੁਸ਼ਕਿਲ ਕੰਮ ਹੈ, ਪਰ ਫਿਰ ਵੀ ਗਜਰੇਲਾ ਬਣਾਉਣਾ ਕੱਦੂਕਸ ਤੋਂ ਕਰਨੀ ਪੈਣੀ, ਕਿਉਂਕਿ ਅੱਜ ਅਸੀਂ ਬਿਲਕੁਲ ਹਲਵਾਈ ਸਟਾਈਲ ਬਣਾ ਕੇ ਤਿਆਰ ਕਰਾਂਗੇ ਗਾਜਰ ਦਾ ਗਜਰੇਲਾ। ਉਹਦੇ ਲਈ ਸਾਨੂੰ ਗਾਜਰ ਨੂੰ ਕੱਦੂਕਸ ਕਰਨਾ ਪਏਗਾ। ਅਗਰ ਤੁਸੀਂ ਕੱਦੂਕਸ ਨਹੀਂ ਕਰਨਾ ਚਾਹੁੰਦੇ, ਚਾਹੇ ਤੁਸੀਂ ਛੋਟੇ ਛੋਟੇ ਪੀਸ ਕਰਕੇ ਨਾ ਕੁੱਕਰ 'ਚ ਦੋ ਵਿਸਲ ਦਵਾ ਲਓ, ਚਾਹੇ ਤੁਸੀਂ ਚੋਪਰ 'ਚ ਪਾ ਕੇ ਉਹਨੂੰ ਚੋਪ ਵੀ ਕਰ ਸਕਦੇ ਹੋ, ਬਟ ਅਸਲੀ ਸਵਾਦ ਦੱਸਾਂ ਨਾ ਤਾਂ ਇਸ ਤਰੀਕੇ ਨਾਲ ਗਾਜਰ ਨੂੰ ਕੱਦੂਕਸ ਕਰਕੇ ਹੀ ਆਉਂਦਾ। ਇੱਥੇ ਅਸੀਂ ਗੱਲਾਂ ਗੱਲਾਂ 'ਚ ਸਾਰੀ ਗਾਜਰ ਵੀ ਕੱਦੂਕਸ ਕਰ ਲਈ ਸੀ, ਤੁਸੀਂ ਦੇਖ ਸਕਦੇ ਹੋ। ਹੁਣ ਇਹਨੂੰ ਅਸੀਂ ਰੱਖ ਦਾਂਗੇ ਸਾਈਡ ਤੇ। ਹੁਣ ਬਣਾ ਲੈਣੇ ਗਜਰੇਲਾ। ਹੁਣ ਗਜਰੇਲਾ ਬਣਾਉਣ ਨੂੰ ਸਾਨੂੰ ਜ਼ਿਆਦਾ ਟਾਈਮ ਨਹੀਂ ਲੱਗਣਾ। ਹੁਣ ਇਹਨੂੰ ਸਾਈਡ ਤੇ ਰੱਖਤਾ, ਗੈਸ ਤੇ ਰੱਖ ਦਿਆਂਗੇ ਅਸੀਂ ਕੜਾਈ, ਤੇ ਕੜਾਈ ਅਸੀਂ ਹੈਵੀ ਤਲੇ ਵਾਲੀ ਲਵਾਂਗੇ ਤਾਂ ਕਿ ਗਜਰੇਲਾ ਸਾਡਾ ਨੀਚੇ ਲੱਗੇ ਨਾ। ਹੁਣ ਇਹਦੇ ਵਿੱਚ ਪਾ ਦਾਂਗੇ ਦੋ ਚਮਚ ਭਰ ਕੇ ਦੇਸੀ ਘਿਓ। ਜਦੋਂ ਦੇਸੀ ਘਿਓ ਵਧੀਆ ਮੈਲਟ ਹੋ ਜਾਏਗਾ ਨਾ, ਫਿਰ ਇਹ 'ਚ ਪਾ ਦਾਂਗੇ ਕੱਦੂਕਸ ਕੀਤੀ ਸਾਰੀ ਗਾਜਰ ਪਾ ਦਿਆਂਗੇ। ਹੁਣ ਦੋਨੋਂ ਚੀਜ਼ਾਂ ਨੂੰ ਅਸੀਂ ਇੱਥੇ ਗਾਜਰਾਂ ਨੂੰ ਨਾ ਮਤਲਬ ਕਿ ਦੇਸੀ ਘਿਓ ਵਿੱਚ ਪੰਜ ਤੋਂ ਸੱਤ ਮਿੰਟ ਤੱਕ ਭੁੰਨਾਂਗੇ। ਇਹਦੇ ਨਾਲ ਨਾ ਇੱਕ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਵੇਗਾ, ਇਸ ਲਈ ਸਾਨੂੰ ਇਹ ਵਾਲਾ ਸਟੈਪ ਜ਼ਰੂਰ ਅਸੀਂ ਕਰਾਂਗੇ। ਔਰ ਤੁਸੀਂ ਦੇਖ ਸਕਦੇ ਹੋ ਹਲਕਾ ਹਲਕਾ ਕਲਰ ਵੀ ਚੇਂਜ ਹੋ ਗਿਆ ਸੀਗਾ ਤੇ ਗਾਜਰ ਵੀ ਕਾਫੀ ਨੀਚੇ ਬੈਠ ਗਈ ਸੀਗੀ। ਹੁਣ ਇਹ 'ਚ ਪਾ ਦਿਆਂਗੇ ਅਸੀਂ ਦੁੱਧ। ਇੱਥੇ ਮੈਂ ਡੇਢ ਕਿਲੋ ਗਾਜਰ ਲਈ ਸੀ ਤੇ ਡੇਢ ਕਿਲੋ ਮੈਂ ਦੁੱਧ ਲਿਆ, ਤੇ ਦੁੱਧ ਪਹਿਲੇ ਹੀ ਇੱਥੇ ਬੋਇਲ ਕੀਤਾ ਮੈਂ ਦੁੱਧ ਲਿਆ ਸੀਗਾ, ਤੇ ਫੁੱਲ ਫੈਟ ਅਸੀਂ ਦੁੱਧ ਲਵਾਂਗੇ, ਗਜਰੇਲਾ ਵਧੀਆ ਬਣ ਕੇ ਤਿਆਰ ਹੋਵੇਗਾ। ਚੰਗੀ ਤਰ੍ਹਾਂ ਦੋਨੋਂ ਚੀਜ਼ਾਂ ਨੂੰ ਅਸੀਂ ਇੱਥੇ ਮਿਕਸ ਕਰ ਦਿਆਂਗੇ। ਹੁਣ ਉਹਨੂੰ ਕਵਰ ਕਰ ਦਾਂਗੇ ਇੱਕ ਬੋਇਲ ਆਉਣ ਤੱਕ। ਇੱਕ ਬੋਇਲ ਆ ਗਿਆ ਸੀ, ਹੁਣ ਅਸੀਂ ਚੈੱਕ ਕਰ ਲੈਣੇ ਗਾਜਰ ਨੂੰ। ਹੁਣ ਅਸੀਂ ਤੇ ਦੁੱਧ ਨੂੰ ਪਾਇਆ ਸੀ ਨਾ, ਦੁੱਧ ਨੂੰ ਅਸੀਂ ਗਾਜਰ 'ਚ ਰਿਡਿਊਸ ਕਰਨਾ, ਮਤਲਬ ਖਤਮ ਕਰਨਾ, ਤੇ ਦੁੱਧ ਵਿੱਚ ਅਸੀਂ ਗਾਜਰ ਨੂੰ ਪਕਾ ਲਵਾਂਗੇ। ਉਹ ਤੁਸੀਂ ਦੇਖ ਸਕਦੇ ਹੋ ਅੱਗੋਂ ਨਾ ਕਾਫੀ ਇਹ ਦੁੱਧ ਵੀ ਘੱਟ ਹੋ ਗਿਆ ਸੀਗਾ। ਹੁਣ ਇਹ 'ਚ ਜਾਏਗਾ ਮਿੱਠਾ। ਮਿੱਠੇ ਵਿੱਚ ਮੈਂ ਪਾਇਆ ਸੌ ਸਵਾ ਸੌ ਗ੍ਰਾਮ ਮੈਂ ਲਈ ਚੀਨੀ। ਮੈਂ ਥੋੜ੍ਹਾ ਮਿੱਠਾ ਇਹ 'ਚ ਜ਼ਿਆਦਾ ਹੀ ਪਸੰਦ ਕਰਦੀ ਹਾਂ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਤੁਸੀਂ ਅਗਰ ਘੱਟ ਖਾਂਦੇ ਥੋੜ੍ਹੇ ਘੱਟ ਕਰ ਲਓ ਦੋ ਚਮਚੇ, ਜ਼ਿਆਦਾ ਖਾਂਦੇ ਦੋ ਚਮਚੇ ਵਧਾ ਲਿਓ। ਨਾਲ ਹੀ ਮੈਂ ਇਹ 'ਚ ਦੋ ਸੌ ਗ੍ਰਾਮ ਪਾਤਾ ਹੈ ਖੋਇਆ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਇੱਥੇ ਅਸੀਂ ਮਿਕਸ ਕਰ ਲਾਂਗੇ। ਮੈਂ ਡੇਢ ਕਿਲੋ ਗਾਜਰ ਲਈ ਹੀ ਡੇਢ ਕਿਲੋ ਦੁੱਧ ਲੈ ਲਿਆ ਸੀ, ਦੋ ਸੌ ਗ੍ਰਾਮ ਮੈਂ ਖੋਇਆ ਪਾਇਆ ਸੀ। ਜੇ ਤੁਸੀਂ ਖੋਇਆ ਨਹੀਂ ਪਾਉਣਾ ਚਾਹੁੰਦੇ ਸਕਿਪ ਕਰ ਦੇਣਾ, ਤੇ ਉਹਦੀ ਜਗ੍ਹਾ ਤੁਸੀਂ ਦੁੱਧ ਨੂੰ ਤਿੰਨ ਕਿਲੋ ਕਰ ਲੈਣਾ, ਫਿਰ ਤਾਂ ਹੀ ਸਾਡਾ ਵਧੀਆ ਗਜਰੇਲਾ ਬਣ ਕੇ ਤਿਆਰ ਹੋਏਗਾ ਨਾ। ਇੱਥੇ ਅਸੀਂ ਜਿੰਨਾ ਹੀ ਗਾਜਰ ਉਨਾ ਗਜਰੇਲਾ ਲੈ, ਉਹ ਸੋਰੀ ਉਨਾ ਹੀ ਦੁੱਧ ਲੈ ਲਿਆ ਸੀ, ਦੋ ਸੌ ਗ੍ਰਾਮ ਅਸੀਂ ਖੋਇਆ ਲੈ ਲਿਆ ਸੀ। ਦੋਨੋਂ ਚੀਜ਼ਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਹੁਣ ਚੀਨੀ ਪਾਈਏ, ਚੀਨੀ ਪਾਣੀ ਛੱਡੇਗਾ ਤੇ ਉਹਨੂੰ ਵੀ ਸੁਕਾਉਣਾ ਬਹੁਤ ਹੀ ਜ਼ਰੂਰੀ ਹੈ। ਇਸੇ ਤਰੀਕੇ ਅਸੀਂ ਖੁੱਲ੍ਹੇ 'ਚ ਹੀ ਇਹਨੂੰ ਸੁਕਾਵਾਂਗੇ। ਹੁਣ ਅਸੀਂ ਇਹਨੂੰ ਕਵਰ ਨਹੀਂ ਕਰਾਂਗੇ। ਉਹ ਤੁਸੀਂ ਦੇਖ ਸਕਦੇ ਹੋ ਦੁੱਧ ਬਿਲਕੁਲ ਪਾਣੀ ਵਗੈਰਾ ਜੋ ਸਭ ਕੁਝ ਸੁੱਕ ਗਿਆ ਸੀਗਾ। ਹੁਣ ਇਹ 'ਚ ਉੱਪਰ ਪਾ ਦਿਆਂਗੇ ਡਰਾਈ ਫਰੂਟ। ਡਰਾਈ ਫਰੂਟ ਵਿੱਚ ਮੈਂ ਲਿਆ ਸੀ ਬਦਾਮ, ਕਾਜੂ ਤੇ ਸੋਗੀ, ਮਤਲਬ ਕਿਸ਼ਮਿਸ਼। ਸਾਰੀਆਂ ਚੀਜ਼ਾਂ ਨੂੰ ਬਿਲਕੁਲ ਮੈਂ ਬਾਰੀਕ ਫਾਈਨ ਚੋਪ ਕਰ ਲਈਆਂ ਸੀਗੀਆਂ ਤੇ ਮੈਂ ਬਿਨਾਂ ਡਰਾਈ ਫਰੂਟ ਨਾ ਬਿਨਾਂ ਫਰਾਈ ਕੀਤਾ ਪਾਇਆ। ਤੁਸੀਂ ਚਾਹੋ ਤਾਂ ਇਹਨੂੰ ਹਲਕਾ ਦੇਸੀ ਘਿਓ ਵਿੱਚ ਫਰਾਈ ਵੀ ਕਰ ਸਕਦੇ ਹੋ। ਮੈਂ ਇਸੇ ਤਰੀਕੇ ਨਾਲ ਹੀ ਪਾ ਲਿਆ ਸੀ। ਲੋ ਜੀ, ਸਾਡਾ ਇੱਥੇ ਗਾਜਰ ਦਾ ਗਜਰੇਲਾ ਬਣ ਕੇ ਤਿਆਰ ਹੈ। ਬਿਲਕੁਲ ਹਲਵਾਈ ਸਟਾਈਲ ਅਸੀਂ ਬਣਾ ਕੇ ਤਿਆਰ ਕੀਤਾ। ਇਹ ਮਿੰਟਾਂ 'ਚ ਨਹੀਂ, ਇਹ ਘੰਟਿਆਂ ਵਿੱਚ ਬਣ ਕੇ ਤਿਆਰ ਹੋਇਆ। ਉਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਤਿਆਰ ਹੋਇਆ ਸੀ। ਉੱਪਰ ਅਸੀਂ ਇਹਨੂੰ ਗਾਰਨਿਸ਼ ਕਰਤਾ ਸੀ ਖੋਏ ਨਾਲ, ਨਾਲੇ ਮੈਂ ਥੋੜ੍ਹੇ ਡਰਾਈ ਫਰੂਟ ਬਚਾ ਕੇ ਰੱਖੇ ਸੀ, ਉਹਦੇ ਨਾਲ ਮੈਂ ਇਹਨੂੰ ਗਾਰਨਿਸ਼ ਕਰ ਲਿਆ। ਤੁਸੀਂ ਸਿੰਪਲ ਵੀ ਰੱਖ ਸਕਦੇ ਹੋ, ਚਾਹੇ ਖਾਲੀ ਖੋਏ ਨਾਲ ਕਰ ਲਓ, ਚਾਹੇ ਤੁਸੀਂ ਵੀ ਡਰਾਈ ਫਰੂਟ ਨਾਲ, ਚਾਹੇ ਪਿਸਤੇ ਨਾਲ ਕਰ ਲਓ, ਜਿਸ ਤਰ੍ਹਾਂ ਤੁਹਾਨੂੰ ਪਸੰਦ ਹੈ ਤੁਸੀਂ ਇਸੇ ਤਰੀਕੇ ਨਾਲ ਉਹਨੂੰ ਗਾਰਨਿਸ਼ ਕਰ ਸਕਦੇ ਹੋ, ਤਾਂ ਕਿ ਇਹ ਦੇਖਣੇ 'ਚ ਵੀ ਵਧੀਆ ਲੱਗੇ, ਖਾਣੇ 'ਚ ਤਾਂ ਬਹੁਤ ਹੀ ਇਹ ਟੇਸਟੀ ਬਣ ਕੇ ਤਿਆਰ ਹੋਇਆ ਸੀ। ਇਹ ਤੁਸੀਂ ਹਾਲੇ ਤੱਕ ਨਹੀਂ ਨਾ ਬਣਾਇਆ, ਸਰਦੀਆਂ ਜਾਣੇ ਵਾਲੀ, ਨਾਲ ਨਾਲ ਗਾਜਰ ਦਾ ਸੀਜ਼ਨ ਵੀ ਚਲਾ ਜਾਏਗਾ। ਉਸ ਤੋਂ ਪਹਿਲੇ ਫਟਾਫਟ ਮਾਰਕੀਟ ਜਾਓ ਔਰ ਉੱਥੋਂ ਗਾਜਰ ਲੈ ਕੇ ਫਟਾਫਟ ਗਜਰੇਲਾ ਬਣਾਓ, ਖੁਦ ਖਾਓ ਤੇ ਘਰਦਿਆਂ ਨੂੰ ਵੀ ਖਵਾਓ। ਬਹੁਤ ਹੀ ਇਹ ਟੇਸਟੀ ਬਣ ਕੇ ਤਿਆਰ ਹੁੰਦਾ। ਲੋ ਜੀ, ਸਾਡਾ ਤੇ ਗਾਜਰ ਦਾ ਗਜਰੇਲਾ ਬਣ ਕੇ ਤਿਆਰ ਸੀਗਾ ਔਰ ਤੁਸੀਂ ਦੇਖ ਸਕਦੇ ਹੋ ਇਹ ਦੇਖਣ ਨੂੰ ਵੀ ਕਿੰਨਾ ਵਧੀਆ ਲੱਗ ਰਿਹਾ। ਸੱਚ ਦੱਸ ਰਹੀ, ਬਹੁਤ ਹੀ ਇਹ ਟੇਸਟੀ ਬਣ ਕੇ ਤਿਆਰ ਹੋਇਆ ਸੀਗਾ ਕਿ ਤੁਸੀਂ ਇੱਕ ਬਾਈਟ ਖਾਓਗੇ ਨਾ, ਮੇਰੀ ਗਰੰਟੀ ਕਿ ਤੁਸੀਂ ਦੂਸਰੀ ਬਾਈਟ ਖਾਏ ਬਿਨਾਂ ਰਹਿ ਨਹੀਂ ਪਾਓਗੇ। ਇੰਨਾ ਕੁ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਇਆ ਸੀ। ਵੀਡੀਓ ਚੰਗੀ ਲੱਗੇ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਣਾ। Take care.